ਅੰਮ੍ਰਿਤਸਰ ਚਾਟੀਵਿੰਡ ਚੌਂਕ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ, ਆਮ ਦਿਨ ਵਿੱਚ ਲੱਖ 1.5 ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ 4-5 ਲੱਖ ਬੰਦਾ ਸੀਸ ਝੁਕਾਉਂਦਾ ਹੈ। ਤੇ 12 ਵਜੇ ਚੁਪਹਿਰਾ ਆਰੰਭ ਹੁੰਦਾ ਹੈ। ਸੰਗਤਾਂ 10 ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ 'ਚ 12 ਵਜੇ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ ਨੇ, ਫਿਰ ਚੌਪਈ ਸਾਹਿਬ ਦੇ, ਤੇ ਫਿਰ ਸੁਖਮਨੀ ਸਾਹਿਬ ਦਾ। 4 ਵਜੇ ਅਰਦਾਸ ਹੁੰਦੀ ਚੁਪਹਿਰੇ ਦੀ। ਪੈਰ ਧੋਣ ਦੀ ਜਗ੍ਹਾ, ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ। ਕਦੀ ਆ ਕੇ ਵੇਖੋ, ਖੁਦ ਪੁੱਛੋ, ਜਿਹੜਾ ਚੁਪਹਿਰਾ ਕੱਟ ਰਹੇ ਨਾ, ਪੁੱਛੋ। ਜਦੋਂ ਪੁੱਛੋਗੇ ਨਾ, ਤੇ ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਹੈ, ਸਿੱਖ ਦੀ ਝੋਲੀ ਭਰਨੀ ਇੱਕ ਪਾਸੇ, ਸਿੱਖ ਨੂੰ ਹਜ਼ਾਰਾਂ ਲੱਖਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ। ਦਾਸ ਦਾ ਨਾ ਐਤਵਾਰ ਬਹੁਤ ਘੱਟ ਆਂਦਾ ਅੰਮ੍ਰਿਤਸਰ। ਐਤਵਾਰ ਤਕਰੀਬਨ ਬਾਹਰ ਹੋਈਦਾ, ਕਿਤੇ ਸਾਲ 'ਚ ਇੱਕ ਦੋ ਆ ਜਾਂਦੇ ਆ ਬਈ ਅੰਮ੍ਰਿਤਸਰ। ਇੱਕ ਐਤਵਾਰ ਆ ਗਿਆ ਅੰਮ੍ਰਿਤਸਰ ਤੇ ਮੈਂ ਸੋਚਿਆ ਵੀ ਬਾਬਾ ਜੀ ਦੇ ਦਰਸ਼ਨ, ਕਿਉਂਕਿ ਬਾਬਾ ਦੀਪ ਸਿੰਘ ਦਾ ਜਿਹੜਾ ਸਥਾਨ ਹੈ ਨਾ ਸ਼ਹੀਦਗੰਜ, ਉਹਦੀ ਬੈਕ ਸਾਈਡ ਤੇ ਦਾਸ ਦਾ ਘਰ ਹੈ, ਬਿਲਕੁਲ 2-2.5 ਮਿੰਟ ਦਾ ਰਾਹ ਹੈ ਜਾਣਾ ਹੋਵੇ। ਐਤਵਾਰ ਦਾ ਦਿਨ ਸੀ ਤੇ ਮੈਂ ਕਿਹਾ ਵੀ ਅੱਜ ਸੰਗਤ ਚੁਪਹਿਰਾ ਕੱਟਦੀ, ਦਰਸ਼ਨ ਕਰ ਆਈਏ। ਦਾਸ ਜੀ ਪੈਦਲ ਹੀ ਨਿਕਲ ਗਿਆ। ਮੈਂ ਨਾ ਕੜਾਹ ਪ੍ਰਸ਼ਾਦ ਦੀ ਲਾਈਨ 'ਚ ਲੱਗਾ, ਦੇਗ ਲੈ ਰਿਹਾ। ਪਹਿਲੇ ਤੇ ਇੱਕ ਹਿੰਦੂ ਵੀਰ ਜੈਂਟਲਮੈਨ ਮੈਨੂੰ ਮਿਲਿਆ, ਉਹਨੇ ਫਤਿਹ ਬੁਲਾਈ ਤੇ ਮੈਨੂੰ ਕਹਿੰਦਾ, "ਕੱਲੇ ਹੀ ਹੋ?" ਮੈਂ ਕਿਹਾ, "ਹਾਂਜੀ, ਕੱਲੇ ਹੀ।" ਜਿਹੜੇ ਲਫ਼ਜ਼ ਉਹਨੇ ਬੋਲਤੇ ਪਿਆਰ ਨਾਲ, ਕਹਿੰਦਾ, "No security guard, no bodyguard?" ਮੈਂ ਕੋ ਦਮ ਨਹੀਂ, ਮੈਂ ਹੱਥ ਜੋੜੇ, ਮੈਂ ਕਿਹਾ, "ਜਿੰਨਾ ਟਾਈਮ ਲੰਘਦਾ ਲੰਘਾ ਲਈਏ, ਜਿੰਨਾ ਚਿਰ ਲੰਘਦਾ ਲੰਘੀ ਜਾਣ ਦਿਓ।" ਤੇ ਚੁੱਪ ਕਰ ਗਿਆ ਉਹ। ਮੈਂ ਜੀ ਦੇਗ ਲਈ ਤੇ ਸੱਚਾਈ ਵਾਪਸ ਆ ਰਿਹਾ ਅੰਦਰ ਜਾਣ ਲਈ। ਇੱਕ ਭੈਣ ਜੀ, ਉਹਨਾਂ ਫਤਿਹ ਬੁਲਾਈ, ਕਹਿੰਦੀ, "ਤੁਹਾਨੂੰ ਟੀਵੀ 'ਚ ਵੇਖੀਦਾ।" ਮੈਂ ਕਿਹਾ, ਹੱਥ ਜੋੜਦੇ ਵੀ ਪਿਤਾ ਜੀ ਦੀ ਵਡਿਆਈ। ਤੇ ਮੈਂ ਕਿਹਾ, "ਭੈਣ ਜੀ, ਕਿੱਥੋਂ ਆਏ ਤੁਸੀਂ?" ਕਹਿੰਦੀ, "ਮੈਂ ਬੰਬਈ ਤੋਂ ਆਈ ਹਾਂ ਚੁਪਹਿਰਾ ਕੱਟਣ, ਮੇਰਾ ਛੇਵਾਂ ਚੁਪਹਿਰਾ ਸ਼ੁਕਰਾਨੇ ਦਾ।" ਯਕੀਨ ਜਾਣਿਓ, ਮੇਰੀ ਭਾਵਨਾ ਛੋਟੀ ਤੇ ਉਹਦੀ ਵੱਡੀ। ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ, "ਜੀ, ਬੰਬਈ ਚੋਂ ਚੁਪਹਿਰਾ ਕੱਟਣ?" ਮੇਰੇ ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ, "ਬੰਬਈ ਰੱਬ ਨਹੀਂ ਹੈਗਾ? ਆਖੋ ਸਤਿਨਾਮ। ਕੋਈ ਬੰਬਈ